ਦੀਪਕ ਜੀ, ਇਹ ਮਸ਼ੀਨ ਹੈ, ਇਹ ਕਿਸ ਕਿਸ ਕੰਮ ਆਉਂਦੀ ਹੈ?
ਨਮਸਕਾਰ ਜੀ। ਨਮਸਕਾਰ ਜੀ, ਮੇਰਾ ਨਾਮ ਦੀਪਕ ਸਿੰਗਲਾ ਹੈ ਔਰ ਮੈਂ ਬਠਿੰਡਾ ਤੋਂ ਹੀ ਰਹਿਣ ਵਾਲਾ, ਗ੍ਰੀਨ ਐਵਨਿਊ ਮੇਰੀ ਰਿਹਾਇਸ਼ ਹੈ ਔਰ ਮੈਂ ਆਥੋਰਾਈਜ਼ਡ ਡਿਸਟ੍ਰੀਬਿਊਟਰ ਹੈ ਕੰਗਨ ਵਾਟਰ ਮਸ਼ੀਨ ਦਾ। ਇਹ ਇੱਕ ਡਿਵਾਈਸ ਹੈ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਮੇਡ ਇਨ ਜਾਪਾਨ ਹੈ। ਬੇਸਿਕਲੀ ਇਹ ਮੇਡ ਇਨ ਜਾਪਾਨ ਹੈ। ਇਹ ਪਿਛਲੇ 51 51 ਸਾਲਾਂ ਤੋਂ ਇਹ ਮਸ਼ੀਨ ਬਣ ਰਹੀ ਹੈ। 180 ਕੰਟਰੀਆਂ ਦੇ ਲੋਕ ਇਸ ਨੂੰ ਯੂਜ਼ ਕਰਦੇ ਆ। ਦੁਨੀਆ ਦੇ ਟੌਪ ਡਾਕਟਰਸ ਇਸ ਮਸ਼ੀਨ ਨੂੰ ਰਿਕਮੈਂਡ ਕਰਦੇ ਆ। ਇਹ ਪੇਟ ਦਾ ਨੰਬਰ 1 ਡਾਕਟਰ ਹੈ, ਕੈਂਸਰ ਦਾ ਨੰਬਰ 1 ਡਾਕਟਰ ਹੈ। ਦੁਨੀਆ ਦੇ ਟੌਪ ਡਾਕਟਰਸ ਇਸ ਮਸ਼ੀਨ ਨੂੰ ਰਿਕਮੈਂਡ ਕਰਦੇ ਆ। ਦੁਨੀਆ ਦੀ ਟੌਪ ਲੌਬੀ ਇਸ ਨੂੰ ਯੂਜ਼ ਕਰ ਰਹੀ ਹੈ, ਚਾਹੇ ਉਹ ਬਿਲ ਗੇਟਸ ਹੈ, ਬਰਾਕ ਓਬਾਮਾ, ਡੋਨਾਲਡ ਟਰੰਪ, ਅਮਿਤਾਭ ਬੱਚਨ, ਅਕਸ਼ੇ ਕੁਮਾਰ ਹੈ, ਸ਼ਿਲਪਾ ਸ਼ੈਟੀ ਹੈ। ਦੁਨੀਆ ਦੇ ਟੌਪ ਲੋਕ ਇਸ ਮਸ਼ੀਨ ਨੂੰ ਯੂਜ਼ ਕਰ ਰਹੇ ਹੈ ਔਰ 180 ਕੰਟਰੀ 'ਚ ਇਹ ਮਸ਼ੀਨ ਯੂਜ਼ ਹੋ ਰਹੀ ਹੈ। ਜੇ ਆਪਾਂ ਘਰੇ ਬੈਠ ਕੇ ਪਹਾੜਾਂ ਦਾ ਪਾਣੀ ਪੀਣਾ ਚਾਹੁੰਦੇ ਆ, ਝਰਨਿਆਂ ਦਾ ਪਾਣੀ ਪੀਣਾ ਚਾਹੁੰਦੇ ਆ, ਲਾਈਵ ਵਾਟਰ ਪੀਣਾ ਚਾਹੁੰਦੇ ਆ, ਐਕਟਿਵ ਹਾਈਡਰੋਜਨ ਵਾਲਾ ਪਾਣੀ ਪੀਣਾ ਚਾਹੁੰਦੇ ਆ, ਹਾਈਡਰੋਜਨ ਰਿਚ ਪਾਣੀ ਪੀਣਾ ਚਾਹੁੰਦੇ ਆ, ਤਾਂ ਇਹ ਮਸ਼ੀਨ ਆਪਾਂ ਨੂੰ ਇੰਸਟਾਲ ਕਰਵਾਉਣੀ ਚਾਹੀਦੀ ਹੈ। ਜਿਵੇਂ ਆਪਾਂ ਏਸੀ ਦੇ ਨਾਲ ਟੈਕਨੋਲੋਜੀ, ਏਸੀ ਵੀ ਆਪਾਂ ਬਾਹਰਲੀ 45 ਡਿਗਰੀ ਦੀ ਹਵਾ ਨੂੰ ਆਪਾਂ 15 ਡਿਗਰੀ 'ਚ ਕਨਵਰਟ ਕਰ ਲੈਂਦੇ ਆ, ਉਵੇਂ ਇਹ ਜਾਪਾਨ ਦੀ ਟੈਕਨੋਲੋਜੀ ਦੇ ਨਾਲ ਆਪਾਂ ਆਪਣੇ ਪਾਣੀ ਨੂੰ, ਨਾਰਮਲ ਪਾਣੀ ਨੂੰ ਪਹਾੜਾਂ ਦੇ ਪਾਣੀ 'ਚ ਕਨਵਰਟ ਕਰ ਲੈਂਦੇ ਆ। ਇਹ ਪਾਣੀ ਪੀਣ ਤੋਂ ਬਾਅਦ ਆਪਾਂ ਨੂੰ ਬਹੁਤ ਸਾਰੀਆਂ ਬਿਮਾਰੀਆਂ ਤੋਂ ਆਪਾਂ ਬਚ ਜਾਂਦੇ ਆ। ਜਿਹੜੀਆਂ ਬਿਮਾਰੀਆਂ ਲੱਗੀਆਂ ਹੁੰਦੀਆਂ, ਹੌਲੀ ਹੌਲੀ ਰਿਵਰਸਲ ਹੋਣੀਆਂ ਚਾਲੂ ਹੋ ਜਾਂਦੀਆਂ, ਰਾਈਟ? ਹੁਣ ਤਾਂ ਇਹ ਮਸ਼ੀਨ ਦੀ ਜੇ ਗੱਲ ਕਰਾਂ ਤਾਂ ਐਮਬੀਬੀਐਸ ਦੇ ਸਿਲੇਬਸ ਦੇ ਵਿੱਚ ਹੀ ਸਾਡੀ ਰਿਕਮੈਂਡੇਸ਼ਨ ਆ ਗਈ ਹੈ। ਪੂਰਾ ਦਾ ਪੂਰਾ ਚੈਪਟਰ ਹੀ ਐਮਬੀਬੀਐਸ ਦੇ ਕਰਿਕੂਲਮ ਦੇ ਵਿੱਚ ਆ ਗਿਆ ਹੈ, ਤੁਸੀਂ ਦੇਖ ਸਕਦੇ ਹੋ, ਰਾਈਟ? ਜਿਹੜੇ ਸਟੂਡੈਂਟ ਐਮਬੀਬੀਐਸ ਕਰ ਰਹੇ ਆ, ਉਹਨਾਂ ਨੂੰ ਇਹ ਬੁੱਕ ਲੱਗੀ ਹੋਈ ਹੈ ਤੇ ਉਸ 'ਚ ਹੀ ਪੂਰਾ ਦਾ ਪੂਰਾ ਚੈਪਟਰ ਆ ਗਿਆ ਹੈ, ਰਾਈਟ? ਤੇ ਹੋਰ ਇਸ ਮਸ਼ੀਨ ਬਾਰੇ ਗੱਲ ਕਰਾਂ ਤਾਂ ਇਸ ਮਸ਼ੀਨ ਦੀ ਲਾਈਫ ਹੈ 30 ਸਾਲ, 35 ਸਾਲ, 40 ਸਾਲ। ਇਸ ਮਸ਼ੀਨ ਦੇ ਪੰਜ ਮਾਡਲ ਆਉਂਦੇ ਆ। ਜੇ ਗੱਲ ਕਰਾਂ ਤਾਂ ਤੁਸੀਂ ਪਿੱਛੇ ਵੀ ਦੇਖ ਸਕਦੇ ਹੋ, ਪਿੱਛੇ ਵੀ ਦੇਖ ਸਕਦੇ ਹੋ ਤੇ ਇਸ ਤੇ ਵੀ ਹੈ। ਇਹਦੇ ਪੰਜ ਮਾਡਲ ਆਉਂਦੇ ਆ, 2,20,000 ਤੋਂ ਲੈ ਕੇ 4 ਲੱਖ ਤੱਕ ਦੇ ਮਾਡਲ ਨੇ। ਇਹ ਮਸ਼ੀਨ ਆਰਡਰ ਤੇ ਹੀ ਆਉਂਦੀ ਹੈ, ਰਾਈਟ? ਆਰਡਰ ਕਰਨ ਤੋਂ 8-10 ਦਿਨਾਂ ਦੇ ਵਿੱਚ ਇਹ ਆ ਜਾਂਦੀ ਹੈ। ਮਸ਼ੀਨ ਜਾਪਾਨ 'ਚ ਹੀ ਬਣਦੀ ਹੈ, ਇਹ ਜਾਪਾਨ ਤੋਂ ਹੀ 180 ਕੰਟਰੀਆਂ ਨੂੰ ਐਕਸਪੋਰਟ ਹੁੰਦੀ ਹੈ। ਮਸ਼ੀਨ ਦੀ ਲਾਈਫ ਤਾਂ ਹੈਗੀ ਹੈ 30, 35, 40 ਸਾਲ। ਇਹ ਜਿਹੜਾ ਪਾਣੀ ਤਿਆਰ ਕਰਦੀ ਹੈ, ਉਹਦੀ ਲਾਈਫ ਹੈ 24 ਤੋਂ 48 ਘੰਟੇ। ਇਹ ਲਾਈਵ ਵਾਟਰ ਪ੍ਰੋਡਿਊਸ ਕਰਦੀ ਹੈ, ਲਿਵਿੰਗ ਵਾਟਰ ਪ੍ਰੋਡਿਊਸ ਕਰਦੀ ਹੈ। ਜਿਸ ਤਰ੍ਹਾਂ ਆਪਾਂ ਖਾਣਾ ਤਾਂ ਲਾਈਵ ਖਾਂਦੇ ਹਾਂ, ਪਾਣੀ ਆਪਾਂ ਡੈੱਡ ਪੀਂਦੇ ਹਾਂ, ਉਸ ਤਰ੍ਹਾਂ ਇਹ ਪਾਣੀ ਵੀ ਲਾਈਵ ਪੀ ਸਕਦੇ ਹਾਂ ਆਪਾਂ ਇਸ ਮਸ਼ੀਨ ਦੇ ਥਰੂ, ਜਿਹੜਾ ਕਿ ਆਪਾਂ ਨੂੰ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਾਉਂਦਾ ਹੈਗਾ।
ਦੀਪਕ ਜੀ, ਲੋਕਾਂ ਨੂੰ ਕੀ ਅਪੀਲ ਕਰੋਗੇ?
ਮੈਂ ਲੋਕਾਂ ਨੂੰ ਇਹੀ ਅਪੀਲ ਕਰਾਂਗਾ, ਘੱਟੋ ਘੱਟ ਘੱਟੋ